ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਕਲੀਨਿਕ ਹੈਗੇ, ਹੁਣ ਉਹਨਾਂ ਦਾ ਨਾਮ ਬਦਲਿਆ ਜਾਵੇਗਾ। ਅੱਜ ਪਟਿਆਲਾ ਵਿਖੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਕੇਂਦਰ ਵੱਲੋਂ ਵੀ ਜਿਹੜੀ ਆਯੁਸ਼ਮਾਨ ਸਕੀਮ ਚੱਲ ਰਹੀ ਹੈ, ਉਸ ਤਹਿਤ ਜਿਹੜੇ ਪੰਜਾਬ ਦੇ ਬਕਾਇਆ ਰਾਸ਼ੀ ਰੋਕੀ ਪਈ ਸੀ ਤੇ ਹੁਣ ਇੱਕ ਨਵਾਂ ਮੋੜ ਆ ਗਿਆ ਕਿ ਕੇਂਦਰ ਵੱਲੋਂ ਪੰਜਾਬ ਸਰਕਾਰ ਨੂੰ ਕਿਹਾ ਗਿਆ ਕਿ ਆਮ ਆਦਮੀ ਮੁਹੱਲਾ ਕਲੀਨਿਕ ਦੇ ਨਾਮ ਚੇਂਜ ਕਰੋ। ਕੇਂਦਰ ਵੱਲੋਂ ਵੀ ਕੁਝ ਨਾਮ ਦਿੱਤੇ ਗਏ ਸੀ ਕਿ ਆਯੁਸ਼ਮਾਨ ਸਿਹਤ ਮੰਦਿਰ, ਪਰ ਉਸ ਤੇ ਪੰਜਾਬ ਸਰਕਾਰ ਨੇ ਇਤਰਾਜ਼ ਜਤਾਇਆ। ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਜੇਪੀ ਨੱਡਾ ਦੇ ਨਾਲ ਮੀਟਿੰਗ ਹੋਈ, ਜਿਹੜੇ ਕੇਂਦਰੀ ਮੰਤਰੀ ਸਿਹਤ ਦੇ ਹੈਗੇ, ਉਹਨਾਂ ਨਾਲ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਫੈਸਲਾ ਲਿਆ ਗਿਆ ਕਿ ਕੇਂਦਰ ਵੱਲੋਂ ਇੱਕ ਤਾਂ ਬਕਾਇਆ ਰਾਸ਼ੀ ਪੰਜਾਬ ਸਰਕਾਰ ਨੂੰ ਜਲਦ ਭੇਜੀ ਜਾਏਗੀ ਤੇ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਕਲੀਨਿਕ ਹੈਗੇ ਆ, ਜਿਹੜੇ ਮੁਹੱਲਾ ਕਲੀਨਿਕ ਹੈਗੇ ਆ, ਉਹਨਾਂ ਦੇ ਨਾਮ ਚੇਂਜ ਹੋਣਗੇ। ਔਰ ਉਹ ਨਾਮ ਉਹਨਾਂ ਕਿਹਾ ਕਿ ਕੇਂਦਰ ਵੱਲੋਂ ਜਿਹੜੇ ਨਾਮ ਸੀ ਆਯੁਸ਼ਮਾਨ ਸਿਹਤ ਮੰਦਿਰ, ਉਹ ਵੀ ਨਹੀਂ ਰੱਖਿਆ ਜਾਏਗਾ, ਮੁਹੱਲਾ ਕਲੀਨਿਕ ਵੀ ਨਹੀਂ ਰੱਖਿਆ ਜਾਏਗਾ, ਇੱਕ ਹੋਰ ਨਾਮ ਡਿਸਾਈਡ ਹੋਏਗਾ ਜਲਦੀ, ਜੋ ਕਿ ਦੋਏ ਕੇਂਦਰ ਵੱਲੋਂ ਤੇ ਪੰਜਾਬ ਸਰਕਾਰ ਦੇ ਮੰਤਰੀ ਬੈਠ ਕੇ ਆਪਸ ਦੇ ਵਿੱਚ ਨਾਮ ਡਿਸਾਈਡ ਕਰਨਗੇ। ਪਰ ਲੋਕਾਂ ਨੂੰ ਬਹੁਤ ਵੱਡੀ ਇਹਦੇ ਵਿੱਚ ਸੁਵਿਧਾ ਬੇਸ਼ੱਕ ਮਿਲ ਰਹੀ ਹੈ, ਪਰ ਜਿਹੜੀ ਆਯੁਸ਼ਮਾਨ ਕਾਰਡ ਕੇਂਦਰ ਵੱਲੋਂ ਪੈਸਾ ਰੋਕਿਆ ਗਿਆ, ਪੰਜਾਬ ਦੇ ਜਿਹੜੇ ਲੋਕਾਂ ਦਾ ਇਲਾਜ ਹੁੰਦਾ ਉਸ ਦੇ ਲਈ ਪੰਜਾਬ ਸਰਕਾਰ ਨੇ ਕੇਂਦਰ ਤੇ ਠਿੱਕਰਾ ਭੰਨਿਆ ਕਿ ਸਾਡੇ ਕੋਲ ਪੈਸੇ ਨਹੀਂ ਆ ਰਹੇ, ਪਰ ਕੇਂਦਰ ਸਰਕਾਰ ਨੇ ਕਿਹਾ ਕਿ ਅਸੀਂ ਰਾਸ਼ੀ ਜਾਰੀ ਕਰ ਦਿੰਦੇ ਹਾਂ, ਪਰ ਤੁਹਾਨੂੰ ਆਪਣੇ ਮੁਹੱਲਾ ਕਲੀਨਿਕਾਂ ਦਾ ਨਾਮ ਵੀ ਚੇਂਜ ਕਰਨਾ ਪਏਗਾ। ਸੋ ਪੰਜਾਬ ਦੇ ਲੋਕਾਂ ਨੂੰ ਸਿਹਤ ਸਹੂਲਤਾਂ ਤਾਂ ਮਿਲੇਗੀ, ਪਰ ਜਿਹੜਾ ਨਾਮ ਬਦਲਣ ਚੇਂਜ ਹੈ, ਇਸ 'ਚ ਥੋੜ੍ਹੀ ਜਿਹੀ ਦਿੱਕਤ ਆਏਗੀ। ਪਰ ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਜਿਹੜੇ ਸਰਕਾਰ ਆਈ, ਸਰਕਾਰ ਆਉਣ ਤੋਂ ਮੁਹੱਲਾ ਕਲੀਨਿਕ ਬਣੇ, ਮੁਹੱਲਾ ਕਲੀਨਿਕ ਦੇ ਵਿੱਚ ਜਿਹੜੇ ਡਾਕਟਰ ਹੁਣ ਚਾਰ ਵਜੇ ਤੱਕ ਮਰੀਜ਼ਾਂ ਨੂੰ ਦੇਖਣਗੇ। ਇਹ ਵੀ ਬਹੁਤ ਵੱਡੀ ਗੱਲ ਹੈ ਕਿ ਡਾਕਟਰ ਜਿੰਨੇ ਮਰੀਜ਼ ਹੋਣਗੇ, ਉਨੇ ਮਰੀਜ਼ਾਂ ਨਾਲ ਡਾਕਟਰ ਆਪਣੇ ਪੇਸ਼ੈਂਟ ਦੇਖਣਗੇ। ਜਿਵੇਂ ਕਿ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਪੂਰੇ ਸੂਬੇ ਭਰ ਦੇ ਵਿੱਚ ਡਾਕਟਰਾਂ ਦੇ ਨਾਲ ਮੀਟਿੰਗ ਕਰ ਰਹੇ ਨੇ, ਪੰਜਾਬ ਸਰਕਾਰ ਦੇ ਜਿਹੜੇ ਸਿਹਤ ਸੈਕਟਰੀ ਹੈਗੇ ਉਹਨਾਂ ਨਾਲ ਮੀਟਿੰਗ ਵੀ ਕਰ ਰਹੇ ਨੇ। ਸੋ ਲੋਕਾਂ ਨੂੰ ਜੋ ਵੱਖ-ਵੱਖ ਸਿਹਤ ਸਹੂਲਤਾਂ ਦੇਣੀ ਹੈ, ਉਹਦੇ ਮਾਮਲੇ ਦੇ ਵਿੱਚ ਸਰਕਾਰ ਵੱਖ-ਵੱਖ ਉਪਰਾਲੇ ਕਰ ਰਹੀ ਹੈ।
ਹਾਂਜੀ ਹਾਂ, ਦੇਖੋ, ਸਾਡਾ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ, ਜੋ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ ਔਰ ਮੇਰਾ ਫਰਜ਼ ਹੈ, ਮੈਂ ਇਕੱਲੇ ਇਕੱਲੇ ਵਾਰਡ ਵਿੱਚ ਜਾ ਕੇ ਲੋਕਾਂ ਦੀਆਂ ਸਮੱਸਿਆ ਸੁਣ ਕੇ, ਜਿਵੇਂ ਸਟਰੀਟ ਲਾਈਟਾਂ ਦਾ ਹੈਗਾ ਸੀ, ਪੰਦਰਾਂ ਦਿਨ ਦੀ ਡੈਡਲਾਈਨ ਰੱਖੀ ਆ। ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਨੇ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਖੁਦ ਮੀਟਿੰਗ ਲੈ ਕੇ ਸਾਰੀ ਡੈਡਲਾਈਨ ਦਿੱਤੀਆਂ ਹੈਗੀਆਂ। ਤੇ ਉਹਦੇ ਨਾਲ ਕੀ ਆ ਕਿ ਜਿਹੜਾ ਕੰਮ ਹੈ, ਹੁਣ ਤੁਸੀਂ ਦੇਖ ਰਹੇ ਹੋਵੋਗੇ ਕਿ ਸ਼ਹਿਰ ਦੇ ਵਿੱਚ ਸਫਾਈ ਵੀ ਹੋ ਰਹੀ ਆ, ਸਟਰੀਟ ਲਾਈਟਾਂ ਠੀਕ ਹੋ ਰਹੀਆਂ, ਸੀਵਰੇਜ ਦਾ ਸਿਸਟਮ ਠੀਕ ਹੋ ਰਿਹਾ। ਇਹ ਬਹੁਤ ਪੁਰਾਣਾ ਵਿਗੜਿਆ ਹੋਇਆ ਸੀਗਾ ਜੀ ਸਿਸਟਮ, ਜਿਹੜਾ ਐਲ ਐਨ ਟੀ ਨੇ ਇਹਨਾਂ ਨੇ ਕਵੀ ਚੌਵੀ ਚੌਵੀ ਸੱਤ ਦਾ ਸ਼ੁਰੂ ਕੀਤਾ ਮਹਾਰਾਜਾ ਸਾਹਿਬ ਨੇ, ਉਹ ਸਾਰੀਆਂ ਸੜਕਾਂ ਪੱਟਤੀਆਂ ਉਹਨਾਂ ਨੇ, ਪਾਈਪ ਇਹਨਾਂ ਕੋਲੇ ਸੀਗੇ ਨਹੀਂ ਜੀ, ਲੋਕ ਨਾ ਦੁਖੀ ਸੀਗੇ। ਹੁਣ ਅਸੀਂ ਪਾਈਪਾਂ ਸਾਰਾ ਅਰੇਂਜ ਕਰਕੇ ਸੜਕਾਂ ਨੂੰ ਠੀਕ ਕਰ ਰਹੇ ਹਾਂ। ਜਿਹੜੀਆਂ ਲਾਈਟਾਂ ਇਹਨਾਂ ਨੇ ਪੱਚੀ ਪੱਚੀ ਸੌ ਦੀਆਂ ਲਾਈਟਾਂ ਖਰੀਦ ਲਈਆਂ, ਚੱਲਦੀਆਂ ਹੈ ਨਹੀਂ, ਉਹ ਅਸੀਂ ਢਾਈ ਸੌ 'ਚ ਲਾਈਟ ਲੈ ਰਹੇ ਹਾਂ, ਵਧੀਆ ਚੱਲੇਗੀ ਉਹ, ਸਾਲ ਦੀ ਵਾਰੰਟੀ ਆ ਉਹਦੀ। ਸੋ ਉਹਨਾਂ ਨੇ ਇਹੋ ਜਿਹੇ ਕੰਮ ਕੀਤੇ ਸੀਗੇ, ਹੁਣ ਸਾਨੂੰ ਭੁਗਤਣੇ ਪੈ ਰਹੇ। ਅਸੀਂ ਠੀਕ, ਲੇਕਿਨ ਸਾਰੇ ਸ਼ਹਿਰ ਨੂੰ ਲਾਈਟਾਂ ਵੀ ਜਗਦੀਆਂ ਕਰ ਦਾਂਗੇ, ਸੀਵਰੇਜ ਚੱਲਦਾ ਕਰ ਦਾਂਗੇ, ਸੁਪਰ ਸਕਸ਼ਨ ਮਸ਼ੀਨ ਸਾਡੀ ਇੱਕ ਹੋਰ ਆ ਗਈ ਹੈ ਔਰ ਸੜਕਾਂ ਦੀ ਰਿਪੇਅਰ ਸ਼ੁਰੂ ਹੋ ਗਈ ਹੈ ਹੌਲੀ ਹੌਲੀ ਸਾਰੀਆਂ, ਅਗਲੇ ਆਉਣ ਵਾਲੇ ਇੱਕ ਦੋ ਤਿੰਨ ਤਿੰਨ ਮਹੀਨੇ ਸਾਰੀਆਂ ਸਾਰੀਆਂ ਰਿਪੇਅਰ।
ਸਰ, ਅੱਜ ਇੱਕ ਇੰਗਲਿਸ਼ ਅਖਬਾਰ 'ਚ ਖਬਰ ਲੱਗੀ ਹੈ ਕਿ ਆਮ ਆਦਮੀ ਪਾਰਟੀ ਦੇ ਕਲੀਨਿਕ 'ਚ ਜਿਹੜੇ ਡਾਕਟਰ ਕੰਮ ਕਰ ਰਹੇ ਆ, ਉਹਨਾਂ ਨੂੰ ਪੰਜਾਹ ਰੁਪਏ ਪਰ ਕਲੀਨਿਕ ਦਿੱਤਾ ਪੇਸ਼ੈਂਟ ਦਿੱਤਾ ਜਾ ਰਿਹਾ ਔਰ ਡੇਢ ਸੌ ਮਰੀਜ਼ ਨੂੰ ਡਾਕਟਰ ਇੱਕ ਘੰਟੇ 'ਚ ਕਿਵੇਂ ਦੇਖਦੇ?
ਦੇਖੋ, ਉਹਦੇ 'ਚ ਇਸ ਤਰ੍ਹਾਂ ਹੈਗਾ ਵੀ ਜਿਹੜਾ ਅਸੀਂ ਨਾ ਜੀ ਇੱਕ ਆਪਾਂ ਸਿਸਟਮ ਸ਼ੁਰੂ ਕੀਤਾ, ਉਹਦੇ ਵਿੱਚ ਜਿਹੜਾ ਡੇਢ ਸੌ ਵਾਲੀ ਜਿਹੜੀ ਗੱਲ ਹੈਗੀ ਆ ਬਹੁਤ ਘੱਟ ਹੈ, ਅੱਠ ਸੌ ਇਕਿਆਸੀ ਆ, ਉਹਦੇ ਚੋਂ ਦਸ ਪੰਦਰਾਂ ਜਗ੍ਹਾ ਤੇ ਸੀਗਾ। ਉੱਥੇ ਅਸੀਂ ਪਲਾਨ ਇਹ ਕੀਤਾ ਵੀ ਉਹਦਾ ਟਾਈਮ ਵਧਾ ਦਿਓ, ਡਬਲ ਸ਼ਿਫਟ ਕਰ ਦਿਓ ਜਾਂ ਉੱਥੇ ਇੱਕ ਹੋਰ ਖੋਲ੍ਹ ਦਿਓ। ਤੇ ਸਾਡਾ ਫੈਸਲਾ ਇਹ ਹੋਗਾ ਡਬਲ ਸ਼ਿਫਟ ਕਰਾਂਗੇ ਅਸੀਂ ਉੱਥੇ ਜਿੱਥੇ ਰਸ਼ ਆ ਬਹੁਤ ਥੋੜ੍ਹੇ ਆ ਉਹ ਅੱਠ ਸੌ ਇਕਿਆਸੀ ਦੇ ਵਿੱਚੋਂ, ਬਾਕੀਆਂ ਦੇ ਵਿੱਚ ਸੱਠ ਸੱਤਰ ਪਝੱਤਰ ਪੇਸ਼ੈਂਟਸ ਆਉਂਦੇ ਆ, ਜਿਹੜਾ ਕਿ ਬੰਦਾ ਆਰਾਮ ਨਾਲ ਦੇਖ ਸਕਦਾ, ਕਿਉਂਕਿ ਉਹਨੂੰ ਪਰ ਪੇਸ਼ੈਂਟ ਪੈਸੇ ਮਿਲਨੇ ਆ, ਅਗਲੇ ਨੂੰ ਡਾਕਟਰ ਨੂੰ ਕੋਈ ਕਾਹਲੀ ਨਹੀਂ ਹੁੰਦੀ ਜੀ। ਉਹ ਫਿਰ ਜੇ ਉਹਨੂੰ ਉਹ ਦੋ ਵਜੇ ਨਹੀਂ ਭੱਜਦਾ, ਉਹਨੂੰ ਚਾਰ ਵੀ ਵੱਜਦੇ ਆ, ਕੋਈ ਗੱਲ ਨਹੀਂ, ਕਿਉਂਕਿ ਉਹਦਾ ਮੀਟਰ ਚੱਲ ਰਿਹਾ। ਬਾਕੀ ਸਟਾਫ ਨੂੰ ਵੀ ਇਹ ਵਧੀਆ ਸਿਸਟਮ ਹੈ, ਇੱਕ ਨਵਾਂ ਸਿਸਟਮ ਹੈ, ਕੋਈ ਦਿੱਕਤ ਨਹੀਂ ਆ ਰਹੀ ਹੈ ਜੀ। ਅਸੀਂ ਉਹਦੀ ਫੀਡਬੈਕ ਲੈਂਦੇ ਹਾਂ। ਅਸੀਂ ਸਾਢੇ ਪੰਜ ਹਜ਼ਾਰ ਬੰਦਿਆਂ ਨੂੰ ਕਾਲ ਕੀਤੀ, ਮਰੀਜ਼ਾਂ ਨੂੰ ਪੁੱਛਿਆ, ਅੱਠ ਸੌ ਇਕਿਆਸੀ ਦੇ ਵਿੱਚੋਂ ਸਾਢੇ ਅੱਠ ਸੌ ਦੇ ਕਰੀਬ ਤਾਂ ਸਾਰਾ ਕੰਮ ਠੀਕ ਚੱਲਦਾ ਸੀਗਾ। ਤੀਹ ਪੈਂਤੀ ਇਹੋ ਜਿਹੇ ਸੀਗੇ ਜਿਹੜੇ ਕੋਈ ਜਾਅਲੀ ਕੇਸ ਪਾਤੇ, ਕੋਈ ਵੱਧ ਸ਼ੋਅ ਕਰਤੇ, ਕੋਈ ਜਿਹੜਾ ਇੱਕ ਵਾਰੀ ਆ ਗਿਆ ਉਹਦੀਆਂ ਰੀਵਿਜ਼ਿਟ ਐਵੇਂ ਪਾਤੀ। ਉਹ ਸਾਰਾ ਅਸੀਂ ਹੁਣ ਮੈਂ ਖੁਦ ਟੈਲੀਫੋਨ ਕਰਦਾ ਉਹਨਾਂ ਨੂੰ, ਸਾਡੇ ਸੈਕਟਰੀ ਟੈਲੀਫੋਨ ਕਰਦੇ ਆ, ਡਾਇਰੈਕਟਰ ਟੈਲੀਫੋਨ ਕਰਦੇ ਆ, ਅਸੀਂ ਆਪਸ 'ਚ ਵੰਡ ਲਿਆ ਜੀ। ਜਦੋਂ ਹੁਣ ਡਾਕਟਰਾਂ ਨੂੰ ਪਤਾ ਲੱਗ ਗਿਆ, ਤੁਸੀਂ ਤੁਹਾਨੂੰ ਯਕੀਨ ਨਹੀਂ ਆਊਗਾ ਕਿ ਕਿੰਨਾ ਵਧੀਆ ਸਿਸਟਮ ਹੈ। ਇਹੀ ਹੁਣ ਮੈਂ ਵਾਰਡਾਂ 'ਚ ਇੰਟਰੋਡਿਊਸ ਕਰ ਰਿਹਾ। ਮੈਂ ਤਾਂ ਲੋਕਾਂ ਨੂੰ ਟੈਲੀਫੋਨ ਕਰਕੇ ਪੁੱਛਣਾ ਵੀ ਤੁਹਾਡੇ ਮੁਹੱਲੇ 'ਚ ਅੱਜ ਸਫਾਈ ਹੋਈ ਹੈ, ਅਗਲਾ ਕਹੂਗਾ ਨਹੀਂ ਹੈ ਜੀ। ਫਿਰ ਉੱਥੋਂ ਲੈ ਕੇ ਤੁਸੀਂ ਦੇਖ ਲਓ ਵੀ ਸਫਾਈ ਸੇਵਕ, ਦਰੋਗਾ, ਸੈਨੀਟਰੀ ਇੰਸਪੈਕਟਰ ਸਭ ਦੀ ਸ਼ਾਮਤ ਆਣੀ ਹੈ ਜੀ। ਸਾਰਿਆਂ ਨੂੰ ਪਤਾ ਲੱਗ ਜਾਊਗਾ ਕਿ ਹੁਣ ਜਿਹੜਾ ਹੈਗਾ ਐਦਾਂ ਸ਼ਾਇਦ ਪਹਿਲਾਂ ਕਿਸੇ ਮੰਤਰੀ ਨੇ ਕੰਮ ਨਹੀਂ ਕੀਤਾ ਹੋਵੇਗਾ। ਸੋ ਮੈਂ ਇਹਦੇ ਤੇ ਮਾਣ ਨਹੀਂ ਕਰਦਾ, ਪਰ ਸਾਡੀ ਸੋਚ ਹੈ, ਅਰਵਿੰਦ ਕੇਜਰੀਵਾਲ ਦੀ ਸੋਚ ਹੈ। ਅਸੀਂ ਜਿਹੜਾ ਐਂਡ ਯੂਜ਼ਰ ਹੈ, ਜਿਹਨੇ ਸਰਵਿਸ ਯੂਜ਼ਰ ਹੈ, ਚਾਹੇ ਉਹ ਮਰੀਜ਼ ਹੈ ਜੀ, ਚਾਹੇ ਉਹ ਮੁਹੱਲਿਆਂ ਦੀ ਸਫਾਈ ਦੀ ਗੱਲ ਹੈ ਜਾਂ ਸਟਰੀਟ ਲਾਈਟਾਂ ਦੀ ਗੱਲ ਹੈ, ਅਸੀਂ ਐਂਡ ਯੂਜ਼ਰ ਤੋਂ ਰਿਪੋਰਟ ਲੈਣੀ ਸ਼ੁਰੂ ਕੀਤੀ ਆ। ਮੇਰਾ ਖਿਆਲ ਤੁਸੀਂ ਵੀ ਐਪਰੀਸ਼ੀਏਟ ਕਰੋਗੇ ਕਿ ਵਧੀਆ ਸਿਸਟਮ ਹੈ।
ਸਰ, ਨਾਮ ਬਦਲਣ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਕਲੀਨਿਕਾਂ ਦੇ ਨਾਮ ਬਦਲੇ, ਕੇਂਦਰ ਦੇ ਨਾਲ ਕਿਆ ਕੋਈ ਆਯੁਸ਼ਮਾਨ ਕਾਰਡ ਸਕੀਮ ਕਰਕੇ ਕੋਈ ਨਾਮ ਚੇਂਜ ਕਰਨਾ ਜਾ ਰਿਹਾ?
ਨਹੀਂ ਨਹੀਂ, ਉਹਦੇ 'ਚ ਇਸ ਤਰ੍ਹਾਂ ਸੀਗਾ ਵੀ ਉਹਨਾਂ ਨੇ ਇੱਕ ਨਾਂ ਰੱਖਿਆ ਜੀ, ਉਹਨਾਂ ਨੇ ਆਪਣੇ ਆਪ ਨਾਂ ਰੱਖਤਾ ਸਾਨੂੰ ਬਿਨਾਂ ਪੁੱਛੇ ਤੋਂ। ਉਹਨਾਂ ਵਾਲਾ ਵੀ ਚੇਂਜ ਹੋਊਗਾ, ਸਾਡੇ ਵਾਲਾ ਵੀ ਚੇਂਜ ਹੋਊਗਾ। ਅਸੀਂ ਕਿਹਾ ਜੀ ਕੋ ਕੋ ਫੰਡਡ ਹੈ ਤੇ ਜਿਹੜੀ ਕੋ ਬ੍ਰਾਂਡਿੰਗ ਹੋਣੀ ਚਾਹੀਦੀ ਆ। ਇਹ ਇਨ ਪ੍ਰਿੰਸੀਪਲ ਨੱਡਾ ਸਾਹਿਬ ਨੇ ਗੱਲ ਮੰਨ ਲਈ ਆ, ਮੈਂ ਐਪਰੀਸ਼ੀਏਟ ਵੀ ਕਰਦਾ, ਲੇਕਿਨ ਉਹਦੇ ਵਿੱਚ ਅਸੀਂ ਹੁਣ ਜਿਹੜਾ ਫਾਈਨਲ ਹੈਗਾ ਤੁਹਾਨੂੰ ਪਤਾ ਲੱਗ ਜਾਏਗਾ ਸਾਰਾ, ਨਾ ਉਹਨਾਂ ਵਾਲਾ ਹੋਏਗਾ ਨਾ ਸਾਡਾ ਵਾਲਾ ਹੋਏਗਾ, ਸਾਂਝਾ ਹੋਏਗਾ, ਕਿਉਂਕਿ ਸਾਂਝਾ ਕੰਮ।
ਕਲੀਨਿਕ ਦਾ ਕਿਆ ਨਾਮ ਰੱਖਿਆ ਗਿਆ?
ਉਹਨਾਂ ਨੇ ਆਯੁਸ਼ਮਾਨ ਆਰੋਗਿਆ ਮੰਦਰ ਰੱਖਿਆ ਸੀ ਉਹਨਾਂ ਨੇ ਮੰਨ ਲਓ ਨਾ ਜੀ। ਅਸੀਂ ਕਿਹਾ ਵੀ ਇਹਦੇ ਨਾਲ ਥੋੜ੍ਹਾ ਜਿਹਾ, ਕਿਉਂਕਿ ਸਾਡੇ ਤੇ ਬੰਦੇ ਜਿਹੜੇ ਸਿੰਪਲ ਆ, ਉਹਨਾਂ ਨੇ ਕਹਿਣਾ ਅੱਛਾ ਇੱਥੇ ਹਸਪਤਾਲ ਹੁੰਦਾ ਸੀ, ਇਹ ਤਾਂ ਮੰਦਰ ਬਣ ਗਿਆ ਇੱਥੇ, ਇਹ ਤਾਂ ਕਨਫਿਊਜ਼ਨ ਹੁੰਦੀ ਆ ਉਹਨਾਂ ਦੇ ਨਾਲ। ਉਹ ਮੰਨਿਆ ਜੀ। ਮੈਂ ਕਿਹਾ ਨਾਲੇ ਵੀ ਸੈਂਸਿਟੀਵਿਟੀ ਦੀ ਗੱਲ ਹੈ, ਕੱਲ੍ਹ ਨੂੰ ਕੋਈ ਹੋਰ ਧਰਮ ਵਾਲਾ ਕਹੇਗਾ ਵੀ ਸਾਡੇ ਧਰਮ ਦਾ ਕਰੋ, ਵੀ ਪੰਜਾਬੀ ਉੱਪਰ।
ਤੁਹਾਡੀ ਕੋਈ ਹੈਗੀ ਹੈ ਜੀ ਮਤਲਬ?
ਹਾਂ, ਉਹ ਸਹਿਮਤੀ ਸਾਡੀ ਬਣ ਗਈ ਆ, ਬਾਕੀ ਸਾਡਾ ਤਕਰੀਬਨ ਫਾਈਨਲ ਹੈ, ਪੈਸੇ ਸਾਡੇ ਆਣੇ ਸ਼ੁਰੂ ਹੋ ਗਏ ਆ। ਉਹਨਾਂ ਨੇ ਮੇਰੀ ਇਹ ਵੀ ਬੇਨਤੀ ਮੰਨ ਲਈ, ਤੁਸੀਂ ਪੈਸੇ ਦੇਣੇ ਸ਼ੁਰੂ ਕਰੋ, ਪੈਸੇ ਰੋਕ ਕੇ ਕੋਈ ਗੱਲ ਕਰਦੇ ਆ, ਪੈਸੇ ਦੇ ਕੇ ਗੱਲ ਕਰੋ। ਵਧੀਆ ਮਾਹੌਲ ਬਣ ਗਿਆ ਸਾਡਾ।
ਦੇਖੋ, ਗੱਲ ਇਹ ਆ ਵੀ ਕਿਸਾਨਾਂ ਦੀਆਂ ਮੰਗਾਂ ਹੈਗੀਆਂ, ਉਹ ਪਹਿਲਾਂ ਤੇਰਾਂ ਮਹੀਨੇ ਬੈਠੇ ਰਹੇ, ਹੁਣ ਫਿਰ ਉਹ ਦਸ ਮਹੀਨੇ ਤੋਂ ਬੈਠੇ ਹੋਏ ਆ। ਉਹ ਪ੍ਰਧਾਨ ਮੰਤਰੀ ਨੂੰ ਗੱਲ ਕਰਨੀ ਚਾਹੀਦੀ ਹੈ ਜੀ। ਜੇ ਹੁਣ ਸਾਰੇ ਦੇਸ਼ ਦੀ ਹਵਾ ਖਰਾਬ ਹੈ, ਜੇ ਸੌ ਕਰੋੜ ਲੋਕ ਗੈਸ ਚੈਂਬਰ 'ਚ ਹੈ, ਪ੍ਰਧਾਨ ਮੰਤਰੀ ਨੂੰ ਇਨੀਸ਼ੀਏਟਿਵ ਲੈਣਾ ਚਾਹੀਦਾ। ਪ੍ਰਧਾਨ ਮੰਤਰੀ ਕੁਛ ਤਾਂ ਕਵੇ ਜੀ। ਤੁਹਾਨੂੰ ਪਤਾ ਜੀ, ਇੱਕ ਦੁਨੀਆ ਦੇ ਵਿੱਚ ਬਹੁਤ ਵੱਡੀ ਕਾਨਫਰੰਸ ਹੋ ਰਹੀ ਹੈ, ਉਹਨੂੰ ਸੀਓਪੀ ਕਹਿੰਦੇ ਆ, ਕਾਨਫਰੰਸ ਆਫ ਪਾਰਟੀਜ਼ ਉਨੱਤੀ। ਆਪਣਾ ਪ੍ਰਧਾਨ ਮੰਤਰੀ ਉੱਥੇ ਨਹੀਂ ਗਿਆ ਜੀ, ਆਪਣਾ ਵਾਤਾਵਰਣ ਮੰਤਰੀ ਉੱਥੇ ਨਹੀਂ ਗਿਆ। ਕੀ ਸੀਰੀਅਸਨੈਸ ਹੈ ਜੀ ਇਹਦੇ 'ਚ? ਕੀ ਸ਼ੋਅ ਕਰਦਾ ਜੀ ਇਹ? ਮੈਂ ਤਾਂ ਸਿਹਤ ਮੰਤਰੀ ਸਾਹਿਬ ਨੂੰ ਪਹਿਲਾਂ ਵੀ ਬੇਨਤੀ ਕੀਤੀ, ਅੱਜ ਫਿਰ ਕਰਦਾ ਕਿ ਤੁਸੀਂ ਸਿਹਤ ਮੰਤਰੀਆਂ ਦੀ ਮੀਟਿੰਗ ਬੁਲਾਓ, ਆਪਾਂ ਇੱਕ ਨੁਸਖਾ ਲਿਖੀਏ ਵੀ ਜਿਹੜੇ ਲੋਕਾਂ ਨੂੰ ਸਾਹ ਲੈਣ ਦਾ ਹੱਕ ਹੈ ਸਾਫ਼ ਹਵਾ ਦੇ ਵਿੱਚ, ਉਹ ਫੰਡਾਮੈਂਟਲ ਰਾਈਟ ਹੈ ਤੇ ਆਪਾਂ ਸਾਡਾ ਫਰਜ਼ ਬਣਦਾ ਸੀ ਪੂਰਾ ਕਰੀਏ। ਉਹ ਭਰਨਾ ਜੀ, ਫਿਰ ਆਪਾਂ ਟੈਂਪਰੇਰੀ ਬਣਾਈਏ। ਇਹਦੇ ਵਾਸਤੇ ਬਹੁਤ ਸਾਰੀਆਂ ਜਿਹੜੀਆਂ ਐਨ ਜੀ ਓਜ਼ ਹੈ, ਉਹ ਵਿਲਿੰਗ ਹੈ ਆਪਣੀ ਜਿਹੜੀ ਹੈਗੀ ਆ ਧਰਮਸ਼ਾਲਾ, ਔਰ ਉਹ ਕਰਦੇ ਵੀ ਆ। ਆਪਣੇ ਗੁਰਦੁਆਰਿਆਂ 'ਚ, ਮੰਦਰਾਂ 'ਚ ਕੋਈ ਨਾ ਨਹੀਂ ਕਰਦਾ। ਈਵਨ ਦੁੱਖ ਨਿਵਾਰਨ ਦੇ ਵਿੱਚ ਲੰਗਰ ਪਾਣੀ ਤੁਹਾਨੂੰ ਮਿਲ ਜਾਂਦਾ ਇੱਕ ਦੋ ਰਾਤ ਵਾਸਤੇ, ਉਹ ਵੀ ਮਨਾ ਨਹੀਂ ਕਰਦਾ।
ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।